ਅੱਜ ਮੈਂ ਤੁਹਾਨੂੰ ਤਿੰਨ ਵਿਸ਼ੇ ਦੱਸਾਂਗਾ। ਪਹਿਲਾ, ਪ੍ਰਭੂ ਦੇ ਨਾਲ ਧੀਰਜ। ਦੂਸਰਾ ਹੈ ਵੈਰੀਆਂ ਦੇ ਨਾਲ ਧੀਰਜ। ਤੀਸਰਾ, ਹਰ ਇੱਕ ਜਨ ਦੇ ਨਾਲ ਧੀਰਜ। ਪ੍ਰਭੂ ਦੇ ਨਾਲ ਧੀਰਜ, ਹਰ ਇੱਕ ਜਨ ਦੇ ਨਾਲ ਧੀਰਜ, ਵੈਰੀਆਂ ਦੇ ਨਾਲ ਧੀਰਜ। ਸਭ ਤੋਂ ਪਹਿਲਾ ਹੈ ਪ੍ਰਭੂ ਦੇ ਨਾਲ ਧੀਰਜ। ਪਿਆਰਿਓ, ਅਸੀਂ ਕਈ ਵਾਰ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਅੱਗੇ ਬੇਨਤੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਅਤੇ ਰੋਂਦੇ ਵੀ ਹਾਂ, ਆਪਣੀਆਂ ਕੋਸ਼ਿਸ਼ਾਂ ਕਰਦੇ ਹਾਂ, ਲੇਕਿਨ ਸਾਡੀ ਪ੍ਰਾਰਥਨਾ ਦਾ ਉੱਤਰ, ਜਿਸ ਦਾ ਹੱਲ ਅਸੀਂ ਪਾਉਣਾ ਚਾਹੁੰਦੇ ਹਾਂ, ਕਈ ਵਾਰ ਸਾਨੂੰ ਮਿਲਣ 'ਚ ਦੇਰੀ ਹੁੰਦੀ ਆ ਅਤੇ ਜਦੋਂ ਦੇਰੀ ਹੁੰਦੀ ਆ ਤਾਂ ਸਾਡੇ ਵਿੱਚ ਇੱਕ ਤਰ੍ਹਾਂ ਦੀ ਨਿਰਾਸ਼ਾ, ਪਰੇਸ਼ਾਨੀ ਜਗ੍ਹਾ ਬਣਾ ਲੈਂਦੀ ਆ। ਖਾਸ ਕਰਕੇ ਜਦੋਂ ਅਸੀਂ ਕਲੇਸ਼ਾਂ 'ਚੋਂ ਹੋ ਕੇ ਨਿਕਲਦੇ ਹਾਂ, ਦੁੱਖਾਂ 'ਚੋਂ ਹੋ ਕੇ ਨਿਕਲਦੇ ਹਾਂ, ਉਹੀ ਕਲੇਸ਼ ਅਤੇ ਕਸ਼ਟ ਕੀ ਕਰਦੇ ਆ? ਸਾਨੂੰ ਧੀਰਜ ਸਿਖਾਉਂਦੇ ਆ। ਉਦਾਹਰਨ, ਯਾਕੂਬ ਦੀ ਪੱਤਰੀ 5ਵੇਂ ਅਧਿਆਇ 'ਚ ਇਹ ਵਚਨ ਲਿਖਿਆ ਹੈ, ਆਓ ਅਸੀਂ ਪੜਾਂਗੇ। ਯਾਕੂਬ ਦੀ ਪੱਤਰੀ 5ਵਾਂ ਅਧਿਆਇ 10ਵਾਂ ਤੇ 11ਵਾਂ ਵਚਨ। ਹੇ ਭਰਾਵੋ, ਜਿਹੜੇ ਨਬੀਆਂ ਨੇ ਪ੍ਰਭੂ ਦੇ ਨਾਮ 'ਚ ਗੱਲਾਂ ਕੀਤੀਆਂ, ਉਹਨਾਂ ਨੂੰ ਦੁੱਖ ਚੱਕਣ ਅਤੇ ਧੀਰਜ ਰੱਖਣ ਵਿੱਚ ਨਮੂਨਾ ਸਮਝੋ। ਵੇਖੋ, ਅਸੀਂ ਧੀਰਜ ਰੱਖਣ ਵਾਲਿਆਂ ਨੂੰ ਧੰਨ ਕਹਿੰਦੇ ਹਾਂ। ਤੁਸੀਂ ਅਯੂਬ ਦੇ ਧੀਰਜ ਦੇ ਬਾਰੇ ਤਾਂ ਸੁਣਿਆ ਹੀ ਹੈ ਅਤੇ ਪ੍ਰਭੂ ਦੇ ਵੱਲੋਂ ਜੋ ਉਸ ਦਾ ਪ੍ਰਤੀਫਲ ਹੋਇਆ ਉਸ ਨੂੰ ਵੀ ਜਾਣ ਲਿਆ ਹੈ, ਜਿਸ ਦੇ ਨਾਲ ਪ੍ਰਭੂ ਦੀ ਵੱਡੀ ਦਇਆ ਅਤੇ ਕਿਰਪਾ ਪ੍ਰਗਟ ਹੁੰਦੀ ਆ। ਪਿਆਰਿਓ, ਲਿਖਿਆ ਅਯੂਬ ਨੂੰ ਵੇਖੋ, ਅਯੂਬ ਬੜਾ ਧੀਰਜਵਾਨ ਸੀ। ਜਦੋਂ ਕਲੇਸ਼ਾਂ ਚੋਂ ਹੋ ਕੇ ਨਿਕਲ ਰਿਹਾ ਸੀ, ਅਯੂਬ ਆਪਣੇ ਜੀਵਨ 'ਚ ਭਿਆਨਕ ਕਲੇਸ਼ਾਂ ਚੋਂ ਹੋ ਕੇ ਨਿਕਲਿਆ। ਅਚਾਨਕ ਇੱਕ ਹੀ ਦਿਨ ਦੇ ਵਿੱਚ ਉਹਦੀ ਜੋ ਆਰਥਿਕ ਸਥਿਤੀ ਸੀ ਡਾਵਾਂਡੋਲ ਹੋ ਗਈ। ਅਯੂਬ ਬੜਾ ਅਮੀਰ ਸੀ, ਬੜਾ ਧਨਵਾਨ ਸੀ, ਬੜੀ ਜਾਇਦਾਦ ਸੀ।
ਲੇਕਿਨ ਪਰ ਉਸਨੇ ਆਪਣੀ ਜਾਇਦਾਦ ਨੂੰ ਇੱਕ ਹੀ ਦਿਨ ਦੇ ਵਿੱਚ ਗਵਾ ਲਿਆ। ਉਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਦੇ ਜੀਵਨ 'ਚ ਐਸੇ ਹਾਲਾਤ ਆ ਜਾਣਗੇ। ਇੱਕ ਹੀ ਦਿਨ 'ਚ ਸਾਰੀ ਜਾਇਦਾਦ ਗਵਾ ਲਈ। ਅੱਜ ਕੋਈ ਸਾਡੇ ਵਿਚਕਾਰ ਹੈ ਜੋ ਸੰਪਤੀ ਗਵਾ ਬੈਠਾ ਹੋਵੇ, ਜਾਇਦਾਦ ਗਵਾ ਬੈਠਾ ਹੋਵੇ, ਸਭ ਕੁਝ ਗਵਾ ਬੈਠਾ ਹੋਵੇ, ਜਾਂ ਅਚਾਨਕ ਨੌਕਰੀ ਗਈ ਹੋਵੇ, ਜਾਂ ਅਚਾਨਕ ਜਾਇਦਾਦ ਚਲੀ ਜਾਵੇ? ਇੰਨਾ ਹੀ ਨਹੀਂ, ਇਸ ਤੋਂ ਬਾਅਦ ਸਭ ਕੁਝ ਗਵਾ ਲਿਆ। ਉਸਦੇ ਪੁੱਤਰ ਮਰ ਗਏ, ਧੀਆਂ ਵੀ ਮਰ ਗਈਆਂ, 10 ਬੱਚੇ ਸੀ, ਇੱਕ ਹੀ ਦਿਨ 'ਚ ਸਾਰੇ ਮਾਰੇ ਗਏ, ਜਾਇਦਾਦ ਵੀ ਉਸਦੀ ਚਲੀ ਗਈ, ਸਭ ਕੁਝ ਗਵਾ ਬੈਠਾ। ਇੰਨਾ ਹੀ ਨਹੀਂ, ਆਪਣੀ ਸਿਹਤ ਵੀ ਗਵਾ ਬੈਠਾ। ਕੋਈ ਸਾਡੇ ਵਿਚਕਾਰ ਹੈ ਕਹਿਣ ਵਾਲਾ ਹੋਵੇ ਕਿ ਮੈਂ ਆਪਣਾ ਬੇਟਾ ਗਵਾ ਲਿਆ, ਬੇਟੀ ਗਵਾ ਲਈ, ਪਿਤਾ ਗਵਾ ਲਿਆ, ਮਾਂ ਗਵਾ ਲਈ, ਸਭ ਕੁਝ ਗਵਾ ਲਿਆ? ਜਿਨ੍ਹਾਂ ਨੂੰ ਤੁਸੀਂ ਬੜਾ ਪਿਆਰ ਕਰਦੇ ਹੋ, ਜੇ ਉਹ ਚਲੇ ਜਾਣ ਤਾਂ ਤੁਸੀਂ ਬੜੇ ਦੁਖੀ ਹੋ ਜਾਂਦੇ ਹੋ, ਤੁਹਾਡੇ ਮਨ ਨੂੰ ਤੋੜ ਦਿੰਦੇ ਆ। ਜੇ ਸੰਪਤੀ ਚਲੀ ਜਾਏ ਤਾਂ ਕੋਈ ਗੱਲ ਨਹੀਂ, ਮੇਰੇ ਕੋਲ ਮੇਰੇ ਪੁੱਤਰ ਤਾਂ ਹੈਗੇ ਆ ਨਾ, ਇਸ ਹੌਸਲੇ ਨਾਲ ਜੀ ਸਕਦੇ ਆ। ਜੇ ਉਹ ਬੇਟੇ ਜਾਂ ਬੇਟੀਆਂ ਹੀ ਚਲੇ ਜਾਣ ਤਾਂ ਫਿਰ। ਤੀਸਰਾ, ਸਿਹਤ ਵੀ ਗਵਾ ਲਈ। ਸਿਰ ਤੋਂ ਲੈ ਕੇ ਪੈਰਾਂ ਦੀ ਤਲੀ ਤੱਕ ਉਹਦੇ ਸਾਰੇ ਸਰੀਰ ਤੇ ਫੋੜੇ ਹੀ ਹੋ ਗਏ, ਫੋੜਿਆਂ ਨਾਲ ਭਰ ਗਿਆ। ਉਸ ਦਰਦ ਨੂੰ ਸਹਿਣ ਨਾ ਕਰਕੇ ਉਹ ਠੀਕਰੀ ਲੈ ਕੇ ਆਪਣੇ ਜ਼ਖਮਾਂ ਨੂੰ ਮਲਦਾ ਸੀ। ਇਹ ਵੇਖ ਕੇ ਉਹਦੀ ਪਤਨੀ ਨੇ ਆ ਕੇ ਕੀ ਕਿਹਾ ਜਾਣਦੇ ਹੋ? ਤੂੰ ਹਜੇ ਵੀ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਹੈ? ਜਦੋਂ ਸਿਹਤ ਚਲੀ ਜਾਂਦੀ ਆ, ਸ਼ੈਤਾਨ ਆ ਕੇ ਕੀ ਕਹਿੰਦਾ ਜਾਣਦੇ ਹੋ? ਤੂੰ ਹਜੇ ਵੀ ਪਰਮੇਸ਼ਵਰ ਤੇ ਵਿਸ਼ਵਾਸ ਕਰ ਰਿਹਾ ਹੈ? ਤੇਰੇ ਲਈ ਪਰਮੇਸ਼ਵਰ ਨੇ ਕੀ ਕੀਤਾ? ਤੇਰੇ ਲਈ ਪਰਮੇਸ਼ਵਰ ਨੇ ਅੱਜ ਤੱਕ ਕੀਤਾ ਹੀ ਕੀ ਆ? ਤੇਰੇ ਪਤੀ ਨੂੰ ਦੂਰ ਕਰ ਦਿੱਤਾ, ਤੇਰੀ ਪਤਨੀ ਨੂੰ ਦੂਰ ਕਰ ਦਿੱਤਾ, ਤੇਰੇ ਬੱਚਿਆਂ ਨੂੰ ਦੂਰ ਕਰ ਦਿੱਤਾ, ਸਭ ਕੁਝ ਦੂਰ ਕਰ ਦਿੱਤਾ, ਫਿਰ ਵੀ ਪਰਮੇਸ਼ਵਰ ਤੇ ਕਿਉਂ ਵਿਸ਼ਵਾਸ ਕਰ ਰਿਹਾ? ਵੇਖ, ਤੇਰੀ ਚੰਗੀ ਸਿਹਤ ਨੂੰ ਵੀ ਤੇਥੋਂ ਖੋਹ ਲਿਆ। ਤੇਰੇ ਨਾਲ ਕੀ ਹੋਇਆ? ਸਵੇਰ ਉੱਠਦੇ ਦਵਾਈਆਂ ਖਾਣੀਆਂ ਪੈਂਦੀਆਂ, ਸਵੇਰ ਉੱਠਦੇ ਹੀ ਹਸਪੀਟਲ ਜਾਣਾ ਪੈਂਦਾ ਹੈ, ਹਰ ਦਿਨ ਇਲਾਜ ਕਰਵਾਉਣਾ ਪੈਂਦਾ ਹੈ। ਮੇਰਾ ਇੱਕ ਮਿੱਤਰ ਆ, ਬੜਾ ਧਨਵਾਨ ਆ, ਕਰੋੜਪਤੀ ਆ, ਬਿਮਾਰੀ ਦੇ ਕਾਰਨ ਉਹਦੇ ਲੰਗਸ ਖਰਾਬ ਹੋ ਗਏ। ਜੇ ਉਸਨੇ ਦਿਨ ਦੀ ਸ਼ੁਰੂਆਤ ਕਰਨੀ ਹੈ ਤਾਂ 5 ਘੰਟਿਆਂ ਤੱਕ ਮਸ਼ੀਨ ਨੂੰ ਉਹਦੀ ਬੋਡੀ ਦੇ ਨਾਲ ਅਟੈਚ ਕਰਕੇ ਟ੍ਰੀਟਮੈਂਟ ਦੇਣਾ ਪੈਂਦਾ ਹੈ, ਫਿਰ ਹੀ ਉਹ ਬਿਸਤਰ ਤੋਂ ਥੱਲੇ ਉਤਰਦਾ ਹੈ। ਕਿੰਨੇ ਘੰਟੇ ਇਲਾਜ ਕਰਨਾ? 5 ਘੰਟੇ। 5 ਘੰਟੇ ਹੀ ਉਹਦਾ ਇਲਾਜ ਜੇ ਹੋਵੇ ਤਾਂ ਹੀ ਉਸ ਨੂੰ ਬਿਸਤਰ ਤੋਂ ਉਤਰਨਾ ਪੈਂਦਾ। ਮੈਨੂੰ ਮਿਲਣਾ ਹੈ ਸੋਚ ਕੇ, ਸਾਡੇ ਨਾਲ ਰਹਿਣਾ ਹੈ ਸੋਚ ਕੇ ਉਹ ਹੈਦਰਾਬਾਦ ਆਇਆ। ਜਦੋਂ ਆਇਆ, ਉਹਦੇ ਪਿੱਛੇ ਆਕਸੀਜਨ ਦਾ ਸਿਲੰਡਰ ਰੱਖ ਕੇ, ਨੱਕ 'ਚ ਆਕਸੀਜਨ ਦੀ ਪਾਈਪ ਪਈ ਹੋਈ ਸੀ, ਉਹ ਆਇਆ। ਮੇਰੇ ਭਰਾਵੋ, ਅਸੀਂ ਆਕਸੀਜਨ ਸਿਲੰਡਰ ਤੋਂ ਬਿਨਾਂ ਲੈ ਰਹੇ ਹਾਂ। ਸੱਚਮੁੱਚ ਅਸੀਂ ਧੰਨ ਹਾਂ। ਸਵੇਰ ਉੱਠਦੇ ਹੀ ਅਸੀਂ ਜਲਦੀ ਨਾਲ ਤਿਆਰ ਹੋ ਜਾਂਦੇ ਹਾਂ, ਪਰ ਉਹਦੇ ਲਈ ਆਸਾਨ ਨਹੀਂ ਆ। 5 ਘੰਟਿਆਂ ਤੱਕ ਜੇ ਉਹਦੇ ਸਰੀਰ ਦਾ ਇਲਾਜ ਹੋਏਗਾ ਤਾਂ ਹੀ ਉਹ ਚੱਲ ਪਾਏਗਾ। ਪਰ ਅਜੀਬ ਗੱਲ ਇਹ ਹੈ ਕਿ ਉਹ ਬੜਾ ਖੁਸ਼ ਰਹਿੰਦਾ ਹੈ, ਬੜਾ ਧੰਨਵਾਦੀ ਰਹਿੰਦਾ ਹੈ। ਇਲਾਜ ਤੋਂ ਬਿਨਾਂ ਦੁੱਖ ਸਹਿਣ ਵਾਲੇ ਸਾਡੇ ਵਿੱਚ ਕਈ ਲੋਕ। ਪਰਮੇਸ਼ਵਰ ਨੇ ਮੈਨੂੰ ਧਨ ਦਿੱਤਾ, ਇਸ ਲਈ ਮੈਂ ਇਲਾਜ ਕਰਵਾ ਪਾ ਰਿਹਾ ਹਾਂ। ਪਰਮੇਸ਼ਵਰ ਨੂੰ ਮਹਿਮਾ ਮਿਲੇ। ਇਸ ਤਰ੍ਹਾਂ ਲੋਕਾਂ ਨੂੰ ਗਵਾਹੀ ਦਿੰਦਾ ਹੈ। ਕਈ ਲੋਕ ਬਿਨਾਂ ਸਾਹ ਦੇ ਦੁੱਖ ਝੱਲ ਰਹੇ ਆ। ਉਹ ਕਹਿੰਦਾ, ਪਰਮੇਸ਼ਵਰ ਨੇ ਸਿਲੰਡਰ ਚੱਕ ਕੇ ਚੱਲਣ ਦੀ ਮੈਨੂੰ ਹਿੰਮਤ ਦਿੱਤੀ ਆ। ਪਿਆਰਿਓ, ਕਿੰਨਾ ਧੰਨਵਾਦੀ ਜੀਵਨ ਆ। ਭਰਾਵੋ, ਭੈਣੋ, ਉਹਦੀ ਉਚਾਈ ਕਿੰਨੀ ਹੈ ਜਾਣਦੇ ਹੋ? 6 ਫੁੱਟ 4 ਇੰਚ ਉੱਚਾ ਹੈ। ਬੜਾ ਬਲਵਾਨ ਆ। ਸ਼ੈਤਾਨ ਆ ਕੀ ਕੀ ਕਹਿੰਦਾ, ਤੇਰੇ ਵਰਗੇ ਬਲਵਾਨ ਨੂੰ ਪਰਮੇਸ਼ਵਰ ਨੇ ਇਹ ਬਿਮਾਰੀ ਕਿਉਂ ਦਿੱਤੀ? ਕਿਉਂ ਹਾਲ ਹੋਇਆ? ਸਵੇਰ ਉੱਠਦੇ ਹੀ ਫਟਾਫਟ ਆਪਣੇ ਕੰਮਾਂ ਨੂੰ ਕਰਨ ਦੇ ਬਦਲੇ ਵਿਛੋਣੇ ਤੇ ਪੈ ਕੇ, ਇਹ ਵਾਇਰ ਲਾ ਕੇ, ਉਹ ਵਾਇਰ ਲਾ ਕੇ, ਇਹ ਮਸ਼ੀਨ ਫਿੱਟ ਕਰਕੇ, ਉਹ ਮਸ਼ੀਨ ਫਿੱਟ ਕਰਕੇ ਆਪਣੇ ਆਪ ਟ੍ਰੀਟਮੈਂਟ ਕਰਨਾ ਹੈ। 5 ਘੰਟਿਆਂ ਤੱਕ ਕਰਨਾ ਹੈ। ਪਰਮੇਸ਼ਵਰ ਨੇ ਐਸਾ ਕਰਤਾ। ਕੀ ਹੋਇਆ ਤੇਰੇ ਪਰਮੇਸ਼ਵਰ ਦਾ? ਅਤੇ ਕਹਿੰਦਾ, ਹੋਰ ਚਰਚ ਜਾਵਾਂਗਾ। ਹੁਣ ਵੀ ਪਰਮੇਸ਼ਵਰ ਪਰਮੇਸ਼ਵਰ ਕਿਉਂ ਕਹਿ ਰਿਹਾ ਹੈ? ਇਸ ਲਈ ਕਈ ਵਾਰ ਸ਼ੈਤਾਨ ਆ ਕੇ ਇਸ ਤਰ੍ਹਾਂ ਕਹਿੰਦਾ ਹੈ। ਉਹ ਕੀ ਕਹਿੰਦੇ ਆ ਜਾਣਦੇ ਹੋ? ਪਰਮੇਸ਼ਵਰ ਨੇ ਮੈਨੂੰ ਜਿਹਦੇ ਲਈ ਜ਼ਿੰਦਾ ਰੱਖਿਆ, ਮੈਂ ਉਹਦੇ ਲਈ ਉਸ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ, ਉਸ ਦੀ ਸ਼ੁਕਰਗੁਜ਼ਾਰੀ ਮੈਂ ਕਰਦਾ ਹਾਂ। ਪਿਆਰਿਓ, ਅੱਜ ਜੇ ਅਸੀਂ ਥੋੜਾ ਜਿਹਾ ਉੱਠ ਨਹੀਂ ਪਾਉਂਦੇ, ਪਰਮੇਸ਼ਵਰ ਇਹ ਕੀ ਕਰ ਦਿੱਤਾ? ਥੋੜਾ ਸਿਹਤ ਖਰਾਬ ਹੋ ਜਾਵੇ ਤਾਂ ਪ੍ਰਭੂ ਨੂੰ ਸਵਾਲ ਕਰਦੇ ਆ, ਪਰਮੇਸ਼ਵਰ ਨੂੰ ਪਰਖਦੇ ਆ, ਪਰਮੇਸ਼ਵਰ ਦੇ ਧੀਰਜ ਨੂੰ ਪਰਖਦੇ ਆ। ਭੈਣੋ ਅਤੇ ਭਰਾਵੋ, ਜਾਇਦਾਦ ਚਲੀ ਗਈ ਆ, ਸਭ ਕੁਝ ਚਲਾ ਗਿਆ, ਸਿਹਤ ਵੀ ਗਵਾ ਲਈ। ਜਿਹਦਾ ਸਭ ਕੁਝ ਚਲਾ ਗਿਆ, ਉਹਨੇ ਕੀ ਕੀਤਾ ਜਾਣਦੇ ਹੋ? ਸਿੱਧਾ ਪਰਮੇਸ਼ਵਰ ਕੋਲ ਜਾ ਕੇ ਮੂੰਹ ਦੇ ਭਾਰ ਡਿੱਗ ਕੇ ਕਿਹਾ, ਪਿਤਾ, ਮੈਂ ਇਸ ਸੰਸਾਰ 'ਚ ਕੁਝ ਲੈ ਕੇ ਨਹੀਂ ਆਇਆ ਅਤੇ ਸੰਸਾਰ ਤੋਂ ਮੈਂ ਕੁਝ ਲੈ ਕੇ ਵੀ ਨਹੀਂ ਜਾਵਾਂਗਾ, ਨੰਗਾ ਹੀ ਜਾਵਾਂਗਾ। ਇਸ ਸੰਸਾਰ 'ਚ ਤੂੰ ਮੈਨੂੰ ਸੰਪਤੀ ਦਿੱਤੀ ਅਤੇ ਮੈਨੂੰ ਸਭ ਕੁਝ ਦਿੱਤਾ, ਹਰ ਸ਼ੈ ਦਿੱਤੀ। ਇਸ ਸੰਸਾਰ 'ਚ ਮੈਨੂੰ ਚੰਗੀ ਸਿਹਤ ਦਿੱਤੀ। ਇੱਕ ਨਾ ਇੱਕ ਦਿਨ ਸਭ ਕੁਝ ਛੱਡ ਕੇ ਜਾਣਾ ਹੀ ਆ। ਪਿਤਾ, ਤੁਹਾਡੀ ਹੀ ਸਤੂਤੀ ਅਤੇ ਮਹਿਮਾ ਹੋਵੇ। ਇਸ ਤਰ੍ਹਾਂ ਮੂੰਹ ਦੇ ਭਾਰ ਡਿੱਗਿਆ। ਪਿਆਰਿਓ, ਕੀ ਹੋ ਸਕਦਾ? ਪਤਨੀ ਨੇ ਆ ਕੇ ਕੀ ਕਿਹਾ ਜਾਣਦੇ ਹੋ? ਹਜੇ ਵੀ ਪਰਮੇਸ਼ਵਰ ਤੇ ਵਿਸ਼ਵਾਸ ਕਰਨਾ ਛੱਡੇਗਾ ਨਹੀਂ? ਪਰਮੇਸ਼ਵਰ ਦੀ ਨਿੰਦਾ ਕਰਕੇ ਮਰ ਜਾ।
ਅਯੂਬ ਨੇ ਕਿਹਾ, ਮੇਰੇ ਸਾਹ ਮੇਰੀ ਔਰਤ ਨੂੰ ਘਿਨਾਉਣੇ ਲੱਗਦੇ ਆ। ਕੀ ਲਿਖਿਆ ਹੈ? ਮੇਰੇ ਸਾਹ ਮੇਰੀ ਪਤਨੀ ਨੂੰ ਘਿਨਾਉਣੇ ਲੱਗਦੇ ਆ, ਯਾਨੀ ਉਹ ਚਾਹੁੰਦੀ ਆ ਕਿ ਮੈਂ ਨਾ ਜੀਵਾਂ। ਕੋਈ ਹੈ ਸਾਡੇ ਵਿਚਕਾਰ? ਪਿਤਾ, ਬਿਮਾਰੀ ਨਾਲ ਦੁੱਖ ਝੱਲ ਰਿਹਾ ਹਾਂ। ਮੇਰੀ ਪਤਨੀ ਮੈਨੂੰ ਸ਼ਾਂਤੀ ਦੇਣ ਦੇ ਬਦਲੇ, ਮੈਨੂੰ ਚੈਨ ਦੇਣ ਦੇ ਬਦਲੇ ਹੋਰ ਦੁੱਖ ਦੇ ਰਹੀ ਆ। ਮੇਰਾ ਪਤੀ ਮੈਨੂੰ ਸਮਝਣ ਦੇ ਬਦਲੇ, ਸ਼ਾਂਤੀ ਦੇਣ ਦੇ ਬਦਲੇ ਮੇਰੀ ਬਿਮਾਰੀ ਨੂੰ ਵੇਖ ਕੇ ਚੀਕ ਰਿਹਾ, ਚਿੱਲਾ ਰਿਹਾ। ਪਿਆਰਿਓ, ਉਸ ਦਿਨ ਅਯੂਬ ਦੇ ਜੀਵਨ 'ਚ ਉਹਦੀ ਪਤਨੀ ਹੀ ਕਹਿਣ ਲੱਗੀ, ਪ੍ਰਭੂ ਦੀ ਨਿੰਦਾ ਕਰਕੇ ਤੂੰ ਮਰ ਜਾ, ਤੇਰੀ ਬਿਮਾਰੀ ਮੈਂ ਦੇਖ ਨਹੀਂ ਪਾ ਰਹੀ, ਇਸ ਨੂੰ ਸਹਿਨ ਨਹੀਂ ਕਰ ਪਾ ਰਹੀ, ਇਹ ਬਦਬੂ ਸਹਿਨ ਨਹੀਂ ਕਰ ਪਾ ਰਹੀ, ਮਰ ਜਾ। ਇੰਨਾ ਬੁਰਾ ਹੈ ਪਿਆਰਿਓ। ਅਯੂਬ ਨੇ ਕੀ ਉੱਤਰ ਦਿੱਤਾ ਜਾਣਦੇ ਹੋ? ਤੂੰ ਮੂਰਖਤਾ ਤਰ੍ਹਾਂ ਕਿਉਂ ਗੱਲ ਕਰ ਰਹੀ ਆ? ਪਰਮੇਸ਼ਵਰ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜੇ ਦੁੱਖ ਦੇ ਦਿੱਤੇ ਆ ਤਾਂ ਕੋਈ ਗੱਲ ਨਹੀਂ, ਜਦ ਸਭ ਕੁਝ ਦਿੱਤਾ ਤਾਂ ਆਨੰਦ ਮਾਣਿਆ ਨਾ। ਜੇ ਪਰਮੇਸ਼ਵਰ ਨੇ ਥੋੜੇ ਜਿਹੇ ਦੁੱਖ ਸਾਨੂੰ ਦੇ ਦਿੱਤੇ ਆ ਤਾਂ ਕਿਉਂ ਨਹੀਂ ਸਹਿਨ ਕਰ ਸਕਦੇ? ਮੂਰਖਾਂ ਤਰ੍ਹਾਂ ਗੱਲ ਨਾ ਕਰ। ਬਾਈਬਲ 'ਚ ਕੀ ਲਿਖਿਆ ਜਾਣਦੇ ਹੋ? ਇਹਨਾਂ ਸਾਰੀਆਂ ਗੱਲਾਂ 'ਚ ਅਯੂਬ ਨੇ ਆਪਣੇ ਮੂੰਹ ਤੋਂ ਕੋਈ ਵੀ ਪਾਪ ਨਹੀਂ ਕੀਤਾ। ਕਈ ਵਾਰ ਸਿਹਤ ਠੀਕ ਨਾ ਹੋਣ ਤੇ ਆਪਣੇ ਮੂੰਹ ਦੇ ਵਿੱਚੋਂ ਅਸੀਂ ਕਈ ਤਰ੍ਹਾਂ ਦੀਆਂ ਗੱਲਾਂ ਕੱਢਦੇ ਹਾਂ, ਪਰੇਸ਼ਾਨ ਹੁੰਨੇ ਆ, ਗੁੱਸਾ ਹੁੰਨੇ ਆ, ਪਤੀਆਂ ਨੂੰ ਗੁੱਸਾ ਕਰਦੇ ਆ, ਪਤਨੀਆਂ ਨੂੰ ਗੁੱਸਾ ਕਰਦੇ ਆ, ਬੱਚਿਆਂ ਤੇ ਗੁੱਸਾ ਕਰਦੇ ਆ, ਬਹੂ ਨੂੰ ਕਹਿੰਦੇ ਆ, ਬੇਟੇ ਨੂੰ ਕਹਿੰਦੇ ਆ। ਪਰ ਇਸ ਗੱਲ ਨੂੰ ਯਾਦ ਰੱਖੋ ਕਿ ਅਯੂਬ ਸਭ ਕੁਝ ਗਵਾ ਬੈਠਾ, ਸੰਪਤੀ ਗਵਾ ਬੈਠਾ, ਲੇਕਿਨ ਫਿਰ ਵੀ ਉਸਨੇ ਆਪਣੀ ਆਤਮਿਕਤਾ ਨੂੰ ਬਿਲਕੁਲ ਵੀ ਗਵਾਇਆ ਨਹੀਂ। ਅਤੇ ਉੱਪਰੋਂ ਇੱਕ ਗੱਲ ਕਹੀ, ਅਯੂਬ ਉਹਦਾ 13ਵਾਂ ਅਧਿਆਏ 15ਵਾਂ ਵਚਨ ਮੈਨੂੰ ਬਹੁਤ ਹੀ ਬਹੁਤ ਹੀ ਬਹੁਤ ਹੀ ਪਸੰਦ ਆ। ਅਯੂਬ ਦੀ ਕਿਤਾਬ 13ਵਾਂ ਅਧਿਆਏ 15ਵਾਂ ਵਚਨ। ਉਹ ਮੈਨੂੰ ਮਾਰੇਗਾ, ਮੈਨੂੰ ਕੋਈ ਉਮੀਦ ਨਹੀਂ, ਤਾਂ ਵੀ ਆਪਣੇ ਚਾਲ ਚੱਲਣ ਦਾ ਮੈਂ ਪਕਸ਼ ਲਵਾਂਗਾ। ਉਹ ਮੈਨੂੰ ਵੱਢ ਸੁੱਟੇਗਾ, ਤਾਂ ਵੀ ਮੈਂ ਉਹਦੇ ਨਾਲ ਵਿਵਾਦ ਕਰਾਂਗਾ। ਕਿੰਨਾ ਮਹਾਨ ਵਿਸ਼ਵਾਸ ਹੈ। ਇਸ ਗੱਲ ਨੂੰ ਅਸੀਂ ਦੂਜੇ ਤਰੀਕੇ ਨਾਲ ਵੀ ਸਮਝ ਸਕਦੇ ਹਾਂ। ਉਹ ਚਾਹੇ ਮੈਨੂੰ ਵੱਢ ਵੀ ਸੁੱਟੇ, ਤਾਂ ਵੀ ਮੈਂ ਉਹਦੇ ਨਾਲ ਧੀਰਜ ਦੇ ਨਾਲ ਇੰਤਜ਼ਾਰ ਕਰਾਂਗਾ। ਇੰਤਜ਼ਾਰ ਕਰਨਾ ਯਾਨੀ ਧੀਰਜ ਦੇ ਨਾਲ ਵੇਟ ਕਰਨਾ। ਉਹਦੀ ਉਪਸਥਿਤੀ ਨੂੰ ਮੇਰਾ ਚਾਲ ਚਲਨ ਨਿਆਂ ਹੈ ਇਹ ਕਹਿ ਕੇ ਸਾਬਤ ਕਰਾਂਗਾ ਨਿਆਂ ਦੇ ਨਾਲ। ਪਰਮੇਸ਼ਵਰ ਚਾਹੇ ਵੱਢ ਵੀ ਦਵੇ, ਮੈਂ ਨਿਆਂ ਦੇ ਨਾਲ ਜੀਵਾਂਗਾ, ਧਾਰਮਿਕਤਾ ਦੇ ਨਾਲ ਜੀਵਾਂਗਾ, ਮੈਂ ਤਾਂ ਨਿਆਂ ਦੇ ਨਾਲ ਜੀਵਾਂਗਾ, ਬਸ ਇਹੀ। ਆਪਣੀ ਆਤਮਿਕਤਾ ਨਹੀਂ ਛੱਡਾਂਗਾ। ਪਿਆਰਿਓ, ਕਿੰਨਾ ਧੀਰਜ ਚਾਹੀਦਾ, ਕਿੰਨਾ ਹੌਸਲਾ ਚਾਹੀਦਾ। ਪਰਮੇਸ਼ਵਰ ਚਾਹੇ ਮਾਰ ਵੀ ਦੇਵੇ, ਮੈਂ ਉਸ ਨੂੰ ਨਹੀਂ ਛੱਡਾਂਗਾ। ਇੱਕ ਦਿਨ ਇੱਕ ਔਰਤ ਆ ਕੇ ਕਹਿ ਰਹੀ ਸੀ, ਪਾਸਟਰ ਜੀ, ਮੈਂ ਅਤੇ ਮੇਰੀ ਬੇਟੀ ਅਸੀਂ ਲਗਾਤਾਰ ਹੀ ਚਰਚ ਆ ਰਹੇ ਸੀ।
ਤੁਸੀਂ ਆਇਆ ਕਰਦੇ ਸੀ ਕਹਿ ਰਹੇ ਹੋ, ਹੁਣ ਨਹੀਂ ਆ ਰਹੇ ਹੋ। ਮੈਂ ਆ ਰਹੀ ਹਾਂ, ਮੇਰੀ ਬੇਟੀ ਨਹੀਂ ਆ ਰਹੀ। ਤੁਹਾਡੀ ਬੇਟੀ ਕਿਉਂ ਨਹੀਂ ਆ ਰਹੀ ਆ? ਮੇਰੀ ਬੇਟੀ 10th class 'ਚ ਫੇਲ ਹੋ ਗਈ ਪਾਸਟਰ ਜੀ। ਠੀਕ ਆ, 10th class 'ਚ ਫੇਲ ਹੋਣ ਤੇ ਚਰਚ ਕਿਉਂ ਨਹੀਂ ਆ ਰਹੀ? ਉਹ ਕਹਿੰਦੀ ਆ ਪਰਮੇਸ਼ਵਰ ਨੇ ਮੈਨੂੰ ਫੇਲ ਕਰ ਦਿੱਤਾ। ਹਾਂ, ਪਰਮੇਸ਼ਵਰ ਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਆ। ਕਿਹਨੇ ਫੇਲ ਕੀਤਾ? ਕਹਿ ਰਹੀ ਆ ਪਰਮੇਸ਼ਵਰ ਨੇ ਹੀ ਸਾਡੀ ਬੇਟੀ ਨੂੰ ਫੇਲ ਕਰ ਦਿੱਤਾ, ਇਸ ਲਈ ਪਰਮੇਸ਼ਵਰ ਨਾਲ ਉਹ ਨਾਰਾਜ਼ ਹੋ ਗਈ ਆ। ਮੇਰੇ ਭੈਣੋ ਅਤੇ ਭਰਾਵੋ, ਬਾਈਬਲ ਦੱਸਦੀ ਆ ਬਿਨਾਂ ਕਿਸੇ ਵਜ੍ਹਾ ਤੋਂ ਮੇਰਾ ਪਰਮੇਸ਼ਵਰ ਕਦੇ ਵੀ ਕਿਸੇ ਨੂੰ ਕੋਈ ਵੀ ਦੁੱਖ ਨਹੀਂ ਦਿੰਦਾ। ਜੇ ਤੁਸੀਂ ਦੁੱਖ ਝੱਲ ਰਹੇ ਹੋ ਜਾਂ ਸ਼ਰਮਿੰਦਗੀ ਝੱਲ ਰਹੇ ਹੋ ਤਾਂ ਇਹਦਾ ਖਾਸ ਕਾਰਨ ਹੈ ਕਿ ਤੁਸੀਂ ਆਤਮਿਕ ਨਹੀਂ ਹੋ, ਸਹੀ ਪੜ੍ਹੇ ਨਹੀਂ, ਹਮੇਸ਼ਾ ਸੈੱਲਫੋਨ ਤੇ ਲੱਗੇ ਰਹਿੰਦੇ, ਇਸ ਲਈ ਪੜ੍ਹਾਈ 'ਚ ਫੇਲ ਹੋ ਗਈ, ਅਸਫਲ ਨਹੀਂ ਹੋਈ। ਪਰਮੇਸ਼ਵਰ ਦੀ ਕੀ ਗਲਤੀ ਆ? ਕੀ ਚਰਚ ਜਾਣਾ ਛੱਡ ਦੇਣਾ ਹੈ? ਇਹ ਤਾਂ ਸ਼ੈਤਾਨ ਦਾ ਕੰਮ ਹੈ। ਅੱਜ ਕੋਈ ਐਸਾ ਹੈ ਤੁਹਾਨੂੰ ਨੌਕਰੀ ਨਹੀਂ ਮਿਲੀ, ਇਸ ਲਈ ਤੁਸੀਂ ਜੋ ਸੋਚਿਆ ਨਹੀਂ ਉਸ ਤਰ੍ਹਾਂ ਤੁਹਾਡੇ ਨਾਲ ਹੋ ਗਿਆ। ਜੇ ਇਹ ਸੋਚ ਕੇ ਚਰਚ ਨਹੀਂ ਜਾਓਗੇ ਤਾਂ ਸੁਣੋ, ਪਰਮੇਸ਼ਵਰ ਦਾ ਕੋਈ ਨੁਕਸਾਨ ਨਹੀਂ ਆ, ਤੁਹਾਡਾ ਨੁਕਸਾਨ ਆ। ਪਰਮੇਸ਼ਵਰ ਤੋਂ ਦੂਰ ਕਰਨਾ, ਪਰਮੇਸ਼ਵਰ ਦੇ ਵਚਨ ਤੋਂ ਦੂਰ ਕਰਨਾ, ਇਹ ਸ਼ੈਤਾਨ ਦੀ ਚਾਲ ਹੈ। ਉਹਦੀ ਯੁਕਤੀ 'ਚ ਪੈ ਕੇ ਜੇ ਪਰਮੇਸ਼ਵਰ ਤੋਂ ਦੂਰ ਹੋਵੋਗੇ ਤੁਸੀਂ ਜ਼ਿਆਦਾ ਨੁਕਸਾਨ ਚੱਕੋਗੇ, ਇਹ ਯਾਦ ਰੱਖੋ। ਪਿਆਰਿਓ, ਇੱਕ ਦਿਨ ਬੇਟਾ ਆ ਕੇ ਆਪਣੀ ਮਾਂ ਨੂੰ ਕਹਿ ਰਿਹਾ, ਮਾਂ ਮਾਂ ਤੁਹਾਡੀ ਪ੍ਰਾਰਥਨਾ ਸਫਲ ਹੋਈ। ਮਾਂ, ਕੀ ਹੋਇਆ? ਮੈਨੂੰ ਮਾਂ ਨੌਕਰੀ ਮਿਲ ਗਈ, ਨੇਵੀ 'ਚ ਨੌਕਰੀ ਮਿਲ ਗਈ, ਜਹਾਜ਼ 'ਚ ਕੰਮ ਕਰਨ ਦੀ ਨੌਕਰੀ ਮਿਲ ਗਈ। ਜਦੋਂ ਮਾਂ ਨੂੰ ਆ ਕੇ ਕਿਹਾ ਤਾਂ ਮਾਂ ਬੜੀ ਖੁਸ਼ ਹੋਈ। ਜਦੋਂ ਨੌਕਰੀ ਤੇ ਜੁਆਇਨ ਹੋਣ ਦਾ ਸਮਾਂ ਆਇਆ, ਮਾਂ ਮੈਂ ਨੌਕਰੀ ਤੇ ਜੁਆਇਨ ਹੋਣਾ ਹੈ, ਮੈਨੂੰ ਪ੍ਰਾਰਥਨਾ ਦੇ ਨਾਲ ਭੇਜੋ ਮਾਂ। ਕਹਿਣ ਤੇ ਉਹਦੀ ਮਾਂ ਨੇ ਪ੍ਰਾਰਥਨਾ ਕੀਤੀ, ਉਸ ਨੂੰ ਪਵਿੱਤਰ ਬਾਈਬਲ ਦਿੱਤੀ। ਬੇਟਾ ਮੇਰੇ ਨਾਲ ਵਾਅਦਾ ਕਰ। ਮਾਂ ਕੀ? ਚਾਹੇ ਜਾਨ ਵੀ ਜਾਵੇ ਮੈਂ ਹਰ ਦਿਨ ਪ੍ਰਾਰਥਨਾ ਕਰਾਂਗਾ, ਹਰ ਦਿਨ ਬਾਈਬਲ ਪੜ੍ਹਾਂਗਾ, ਕਿਸੇ ਵੀ ਦਿਨ ਪ੍ਰਾਰਥਨਾ ਕਰਨਾ, ਬਾਈਬਲ ਪੜ੍ਹਨਾ ਨਹੀਂ ਛੱਡਾਂਗਾ। ਮੈਨੂੰ ਵਚਨ ਦੇ ਵਚਨ ਦਿੱਤਾ, ਚਾਹੇ ਜਾਨ ਵੀ ਚਲੀ ਜਾਏ। ਮਾਂ ਹਰ ਰੋਜ਼ ਬਾਈਬਲ ਪੜ੍ਹਾਂਗਾ, ਹਰ ਦਿਨ ਪ੍ਰਾਰਥਨਾ ਕਰਾਂਗਾ। ਮਾਂ ਮੈਂ ਇਹ ਵਚਨ ਤੁਹਾਨੂੰ ਦਿੰਨਾ ਹਾਂ। ਇਹ ਲੜਕਾ ਜਹਾਜ਼ 'ਚ ਯਾਤਰਾ ਕਰਦਾ ਸੀ ਅਤੇ ਕੰਮ ਵੀ ਕਰਦਾ ਸੀ। ਜਹਾਜ਼ 'ਚ ਜਿੰਨੇ ਲੋਕ ਸੀ ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਕਰਦੇ ਸੀ ਅਤੇ ਇਹ ਵੀ ਕਹਿੰਦੇ ਸੀ ਪਰਮੇਸ਼ਵਰ ਹੈ ਹੀ ਨਹੀਂ। ਜਹਾਜ਼ 'ਚ ਉਸ ਨੂੰ ਜੋ ਵੀ ਕੰਮ ਕਰਨ ਦੇ ਲਈ ਦਿੱਤਾ ਜਾਂਦਾ ਸੀ ਉਹ ਕਰਕੇ ਇੱਕ ਕੋਨੇ 'ਚ ਜਾ ਕੇ ਪ੍ਰਾਰਥਨਾ ਕਰਦਾ ਸੀ ਅਤੇ ਕੋਨੇ ਤੇ ਜਾ ਕੇ ਵਚਨ ਵੀ ਪੜ੍ਹਦਾ ਸੀ। ਜਦ ਉਹ ਇਸ ਤਰ੍ਹਾਂ ਵਚਨ ਪੜ੍ਹਦਾ ਸੀ, ਪ੍ਰਾਰਥਨਾ ਕਰਦਾ ਸੀ, ਉਸ ਜਹਾਜ਼ 'ਚ ਰਹਿਣ ਵਾਲੇ ਕਈ ਲੋਕ ਉਹਦਾ ਮਜ਼ਾਕ ਉਡਾਉਂਦੇ ਸੀ, ਹੱਸਦੇ ਸੀ। ਜਦ ਘੁੱਟਨਿਆਂ ਤੇ ਆ ਕੇ ਪ੍ਰਾਰਥਨਾ ਕਰਦਾ ਸੀ ਤਾਂ ਪਿੱਛੋਂ ਆ ਕੇ ਲੱਤ ਮਾਰਦੇ ਸੀ। ਉਹ ਲੜਕਾ ਅੱਗੇ ਵੱਲ ਡਿੱਗ ਜਾਂਦਾ ਸੀ ਪਰ ਕੁਝ ਨਹੀਂ ਕਹਿੰਦਾ ਸੀ। ਉੱਠ ਕੇ ਚੁੱਪਚਾਪ ਪ੍ਰਾਰਥਨਾ ਕਰਦਾ ਸੀ, ਫਿਰ ਲੱਤ ਮਾਰਦੇ ਸੀ।
ਉਹ ਕੁਝ ਨਹੀਂ ਕਹਿੰਦਾ ਸੀ। ਬਾਈਬਲ ਪੜ੍ਹਦੇ ਰਹਿਣ ਤੇ ਉਹ ਬਾਈਬਲ ਬੰਦ ਕਰ ਦਿੰਦੇ ਸੀ ਅਤੇ ਕਈ ਵਾਰ ਬਾਈਬਲ ਲੁਕਾ ਵੀ ਦਿੰਦੇ ਸੀ। ਉਹ ਸਹਿੰਦਾ ਸੀ, ਸਹਿੰਦਾ ਸੀ, ਸਹਿੰਦਾ ਸੀ। ਇਸ ਨੂੰ ਮਾਰਨ ਤੇ ਵੀ, ਰਵਾਉਣ ਤੇ ਵੀ ਬਾਈਬਲ ਪੜ੍ਹਨਾ ਨਹੀਂ ਛੱਡਦਾ, ਪ੍ਰਾਰਥਨਾ ਕਰਨਾ ਨਹੀਂ ਛੱਡਦਾ। ਇਹ ਸੋਚ ਕੇ ਇੱਕ ਦਿਨ ਉਹਦੇ ਪੈਰਾਂ ਤੇ ਰੱਸੀ ਬੰਨ੍ਹ ਕੇ, ਇੱਕ ਦਿਨ ਉਸ ਨੂੰ ਉਲਟਾ ਲਮਕਾ ਕੇ ਜਹਾਜ਼ ਵਿੱਚੋਂ ਸਮੁੰਦਰ ਵਿੱਚ ਛੱਡਦੇ ਹੋਏ, ਜਦ ਸਮੁੰਦਰ 'ਚ ਸੁੱਟਦੇ ਸੀ ਤਾਂ ਸਮੁੰਦਰ 'ਚ ਮੂੰਹ ਦੇ ਭਾਰ ਉਹ ਥੱਲੇ ਜਾਂਦਾ ਸੀ। ਉਹ ਸਾਹ ਨਹੀਂ ਲੈਂਦਾ ਸੀ, ਘਬਰਾ ਜਾਂਦਾ ਸੀ ਤਾਂ ਉਸ ਨੂੰ ਬਾਹਰ ਕੱਢਦੇ ਸੀ। ਬੋਲ, ਬਾਈਬਲ ਨਹੀਂ ਪੜ੍ਹਾਂਗਾ, ਪ੍ਰਾਰਥਨਾ ਨਹੀਂ ਕਰਾਂਗਾ, ਮੈਂ ਆਪਣੀ ਜਾਨ ਗਵਾ ਦਵਾਂਗਾ, ਲੇਕਿਨ ਨਹੀਂ ਕਵਾਂਗਾ। ਫਿਰ ਸਮੁੰਦਰ 'ਚ ਸੁੱਟਦੇ ਸੀ। ਜਦ ਸਾਹ ਨਾ ਲੈ ਕੇ ਘਬਰਾ ਜਾਂਦਾ ਸੀ, ਫਿਰ ਬਾਹਰ ਕੱਢਦੇ ਸੀ। ਬੋਲ। ਉਸ ਨੂੰ ਬੜਾ ਸਤਾਉਣ ਤੇ ਵੀ ਉਸ ਲੜਕੇ ਨੇ ਕਿਹਾ, ਮੈਂ ਬਾਈਬਲ ਪੜ੍ਹਨੀ ਛੱਡਾਂਗਾ ਨਹੀਂ, ਨਾ ਹੀ ਪ੍ਰਾਰਥਨਾ ਕਰਨੀ ਛੱਡਾਂਗਾ। ਫਿਰ ਉਸ ਨੂੰ ਡੁਬਾਉਂਦੇ ਕੱਢਦੇ, ਡੁਬਾਉਂਦੇ ਕੱਢਦੇ ਬੜੀ ਦੇਰ ਤੱਕ ਇਸ ਤਰ੍ਹਾਂ ਕਰਦੇ ਰਹੇ, ਪਰ ਜਦੋਂ ਨਹੀਂ ਮੰਨਿਆ ਤਾਂ ਉੱਪਰ ਕੱਢ ਕੇ ਪਟਕ ਦਿੱਤਾ। ਉਸ ਲੜਕੇ ਨੂੰ ਸਮਝ ਆ ਗਿਆ, ਹੁਣ ਮੈਂ ਮਰ ਜਾਣਾ ਹੈ। ਜਦ ਮੌਤ ਦੇ ਵਿਚਾਲੇ ਤੜਫ ਰਿਹਾ ਸੀ, ਉਹਨੇ ਸੱਤਾਂ ਨੂੰ ਗੱਲ ਕਹੀ, ਸੁਣੋ, ਮੇਰੇ ਮਰਨ ਤੋਂ ਬਾਅਦ ਮੈਨੂੰ ਬਾਕਸ ਦੇ ਵਿੱਚ ਇੱਕ ਸੰਦੂਕ 'ਚ ਰੱਖ ਦੋਗੇ ਨਾ? ਇਸ ਤਰ੍ਹਾਂ ਉਸ ਬਾਕਸ 'ਚ ਰੱਖਣ ਤੋਂ ਬਾਅਦ ਮੇਰੀ ਲਾਸ਼ ਨੂੰ ਮਾਂ ਦੇ ਕੋਲ ਭੇਜ ਦੋਗੇ ਨਾ? ਇਸ ਤਰ੍ਹਾਂ ਜਦੋਂ ਭੇਜੋਗੇ, ਉਸ ਬਾਕਸ ਦੇ ਉੱਪਰ ਕੁਝ ਲਿਖਿਓ। ਕੀ ਲਿਖਣਾ ਹੈ? ਕੀ ਲਿਖਣਾ ਹੈ? ਮਾਂ, ਮੈਂ ਆਪਣੀ ਜਾਨ ਗਵਾ ਲਈ ਆ, ਬਾਈਬਲ ਪੜ੍ਹਨੀ ਨਹੀਂ ਛੱਡੀ, ਪ੍ਰਾਰਥਨਾ ਕਰਨੀ ਨਹੀਂ ਛੱਡੀ। ਹਾਂ, ਇਸ ਤਰ੍ਹਾਂ ਲਿਖ ਕੇ ਬਾਕਸ ਮੇਰੀ ਮਾਂ ਦੇ ਕੋਲ ਭੇਜ ਦਿਓ। ਮੈਂ ਆਪਣੀ ਮਾਂ ਨੂੰ ਵਚਨ ਦਿੱਤਾ ਹੈ, ਮੈਂ ਆਪਣੀ ਜਾਨ ਦੇ ਦੇਵਾਂਗਾ, ਲੇਕਿਨ ਪਰਮੇਸ਼ਵਰ ਨੂੰ ਨਹੀਂ ਛੱਡਾਂਗਾ। ਇਹ ਜਦ ਗੱਲ ਉਸਨੇ ਕਹੀ ਅਤੇ ਉਹਨਾਂ ਨੇ ਸੁਣੀ, ਪਵਿੱਤਰ ਆਤਮਾ ਪਰਮੇਸ਼ਵਰ ਨੇ ਉਹਨਾਂ ਸਾਰਿਆਂ ਨੂੰ ਛੂਹਿਆ। ਉਹ ਸੱਤੇ ਜਣਿਆਂ ਨੇ ਉੱਥੇ ਗੋਡੇ ਟੇਕ ਕੇ ਪਸ਼ਚਾਤਾਪ ਕਰਕੇ ਉਸ ਲੜਕੇ ਨੇ ਜਿਹਦੇ ਤੇ ਵਿਸ਼ਵਾਸ ਕੀਤਾ, ਉਸ ਪਰਮੇਸ਼ਵਰ ਤੇ ਵਿਸ਼ਵਾਸ ਕੀਤਾ, ਪੂਰੇ ਯੂਰਪ ਦੇ ਵਿੱਚ ਉਹ ਲੜਕਾ ਅਤੇ ਸੱਤੇ ਮਿਲ ਕੇ ਇੱਕ ਅਦਭੁਤ ਸੇਵਾ, ਇੱਕ ਅਦਭੁਤ ਕਲੀਸਿਆ ਉਹਨਾਂ ਨੇ ਸ਼ੁਰੂ ਕੀਤੀ। ਭੈਣੋ ਤੇ ਭਰਾਵੋ, ਉਹ ਲੜਕੇ ਨੇ ਕੀ ਕੀਤਾ ਸੀ ਜਾਣਦੇ ਹੋ? ਮੈਂ ਆਪਣੀ ਮਾਂ ਨੂੰ ਵਚਨ ਦਿੱਤਾ ਹੈ, ਜਾਨ ਵੀ ਚਲੀ ਜਾਏ, ਬਾਈਬਲ ਪੜ੍ਹਨਾ ਨਹੀਂ ਛੱਡਾਂਗਾ, ਪ੍ਰਾਰਥਨਾ ਕਰਨਾ ਨਹੀਂ ਛੱਡਾਂਗਾ। ਅੱਜ ਕੋਈ ਸਾਡੇ ਵਿਚਕਾਰ ਹੈ ਪਰਮੇਸ਼ਵਰ ਨੂੰ ਵਚਨ ਦੇਣ ਵਾਲਾ? ਪਿਤਾ, ਮੈਂ ਵਚਨ ਦੇ ਰਿਹਾ ਹਾਂ, ਜਾਨ ਵੀ ਚਲੀ ਜਾਏ, ਮੈਂ ਤੁਹਾਨੂੰ ਨਹੀਂ ਛੱਡਾਂਗਾ, ਤੇਰੇ ਵਚਨ ਨੂੰ ਨਹੀਂ ਛੱਡਾਂਗਾ, ਪ੍ਰਾਰਥਨਾ ਜੀਵਨ ਨੂੰ ਨਹੀਂ ਛੱਡਾਂਗਾ, ਨਾ ਸੰਗਤੀ ਨੂੰ ਛੱਡਾਂਗਾ। ਵਚਨ ਦੇਣ ਵਾਲਾ ਕੋਈ ਸਾਡੇ ਵਿਚਕਾਰ ਹੈ? ਜਾਨ ਵੀ ਚਲੀ ਜਾਏ, ਅਯੂਬ ਕਹਿ ਰਿਹਾ, ਚਾਹੇ ਜਾਨ ਨਿਕਲ ਜਾਏ, ਮੈਂ ਆਪਣੇ ਪਰਮੇਸ਼ਵਰ ਨੂੰ ਨਹੀਂ ਛੱਡਾਂਗਾ, ਧਾਰਮਿਕਤਾ ਤੇ ਖਰਾਈ ਨੂੰ ਨਹੀਂ ਛੱਡਾਂਗਾ, ਕਦੇ ਨਾ ਛੱਡਾਂਗਾ। 27ਵਾਂ ਅਧਿਆਏ 5ਵਾਂ ਵਚਨ, ਦੂਸਰੀ ਲਾਈਨ, ਜਦ ਤੱਕ ਮੇਰਾ ਪ੍ਰਾਣ ਨਾ ਨਿਕਲੇ ਤਦ ਤੱਕ ਮੈਂ ਆਪਣੀ ਖਰਾਈ ਤੋਂ ਨਾ ਹਟਾਂਗਾ। 6ਵਾਂ ਵਚਨ, ਮੈਂ ਆਪਣਾ ਧਰਮ ਫੜਿਆ ਹੋਇਆ ਹੈ, ਉਸ ਨੂੰ ਆਪਣੇ ਹੱਥੀਂ ਜਾਣ ਨਾ ਦਵਾਂਗਾ, ਜਾਨ ਵੀ ਚਲੀ ਜਾਏ, ਖਰਾਈ ਨੂੰ ਛੱਡਾਂਗਾ ਨਹੀਂ, ਧਾਰਮਿਕਤਾ ਨੂੰ ਛੱਡਾਂਗਾ ਨਹੀਂ। ਖਰਾਈ ਨੂੰ ਨਹੀਂ ਛੱਡਾਂਗਾ ਕਹਿ ਰਹੇ ਹੋ, ਧਾਰਮਿਕਤਾ ਨੂੰ ਨਹੀਂ ਛੱਡਾਂਗਾ ਕਹਿ ਰਿਹਾ ਹੈ। ਤੇਰੇ ਪਰਮੇਸ਼ਵਰ ਨੇ ਕੀ ਕੀਤਾ? ਤੇਰੀ ਜਾਇਦਾਦ ਚਲੀ ਗਈ, ਤੇਰੇ ਲੋਕਾਂ ਨੂੰ ਦੂਰ ਕਰ ਦਿੱਤਾ, ਤੇਰੀ ਸਿਹਤ ਨੂੰ ਦੂਰ ਕਰ ਦਿੱਤਾ, ਤੂੰ ਕੀ ਹਾਸਲ ਕੀਤਾ? ਜਦ ਸ਼ੈਤਾਨ ਇਸ ਤਰ੍ਹਾਂ ਸਵਾਲ ਕਰ ਰਿਹਾ ਸੀ, ਮੇਰਾ ਪਰਮੇਸ਼ਵਰ ਮੇਰੀ ਜਾਨ ਵੀ ਲੈ ਲਵੇ ਤਾਂ ਵੀ ਆਪਣੇ ਪਰਮੇਸ਼ਵਰ ਨੂੰ ਨਹੀਂ ਛੱਡਾਂਗਾ। ਪਿਆਰੋ, ਗਲਤੀ ਨਾਲ ਵੀ ਨੌਕਰੀ ਚਲੀ ਜਾਏ ਤਾਂ ਸਾਡੇ ਵਿੱਚੋਂ ਕਿੰਨੇ ਪ੍ਰਭੂ ਨੂੰ ਸਵਾਲ ਕਰਨਗੇ? ਭੁਲੇਖੇ ਨਾਲ ਚਾਹੇ ਥੋੜੀ ਘਟਨਾ ਹੋ ਜਾਏ, ਇਹ ਕੀ ਹੈ ਪ੍ਰਭੂ? ਇਸ ਤਰ੍ਹਾਂ ਕਹਿੰਦੇ ਨਹੀਂ ਹੋ? ਜੇ ਗਲਤੀ ਨਾਲ ਕੋਈ ਦੁੱਖ ਵੀ ਆ ਜਾਵੇ, ਚਰਚ ਜਾਣਾ ਛੱਡ ਦੇਣ ਵਾਲੇ ਕਿੰਨੇ ਲੋਕ ਨਹੀਂ ਆ? ਗਲਤੀ ਨਾਲ ਤੁਸੀਂ ਜੋ ਸੋਚਿਆ ਅਗਰ ਨਹੀਂ ਹੋਇਆ ਤਾਂ ਪਰਮੇਸ਼ਵਰ ਨੂੰ ਛੱਡਣ ਵਾਲੇ ਅੱਜ ਕਿੰਨੇ ਲੋਕ ਨਹੀਂ ਆ? ਅਯੂਬ ਕਹਿ ਰਿਹਾ, ਮੇਰਾ ਪਰਮੇਸ਼ਵਰ ਮੇਰੀ ਜਾਨ ਵੀ ਲੈ ਲਵੇ, ਫਿਰ ਵੀ ਆਪਣੇ ਪਰਮੇਸ਼ਵਰ ਨਾਲ ਵਫਾਦਾਰ ਰਵਾਂਗਾ, ਇੰਤਜ਼ਾਰ ਕਰਾਂਗਾ, ਉਹਦੇ ਵੱਲ ਵੇਖਾਂਗਾ, ਮੈਂ ਆਪਣੇ ਪਰਮੇਸ਼ਵਰ ਦੇ ਵੱਲ ਵਧਾਂਗਾ। ਕਿੰਨਾ ਧੀਰਜ ਚਾਹੀਦਾ ਪਿਆਰਿਓ। ਕਿਉਂ ਉਹਦੇ ਜੀਵਨ 'ਚ ਦੁੱਖ ਆਇਆ ਨਹੀਂ ਪਤਾ, ਕਿਉਂ ਉਹਦੇ ਜੀਵਨ 'ਚ ਕਸ਼ਟ ਆਇਆ ਨਹੀਂ ਪਤਾ, ਕਿਉਂ ਉਹਦੇ ਜੀਵਨ 'ਚ ਬਿਮਾਰੀ ਆਈ ਨਹੀਂ ਪਤਾ, ਬੱਚੇ ਕਿਉਂ ਮਰੇ ਨਹੀਂ ਪਤਾ, ਆਰਥਿਕ ਤੌਰ ਤੇ ਕੰਗਾਲ ਹੋ ਗਿਆ ਨਹੀਂ ਪਤਾ, ਕੁਝ ਸਮਝ ਨਹੀਂ ਆ ਰਿਹਾ। ਫਿਰ ਵੀ ਧੀਰਜ ਦੇ ਨਾਲ, ਹੌਸਲੇ ਦੇ ਨਾਲ ਪਰਮੇਸ਼ਵਰ ਦੇ ਉੱਤਰ ਦੇ ਲਈ ਕੀ ਕਰ ਰਿਹਾ? ਇੰਤਜ਼ਾਰ ਕਰ ਰਿਹਾ, ਵੇਟ ਕਰ ਰਿਹਾ ਹੈ। ਪ੍ਰਤੀਫਲ ਕੀ ਮਿਲਿਆ? ਪਰਮੇਸ਼ਵਰ ਨੇ ਛੱਡ ਦਿੱਤਾ? ਕੀ ਪਰਮੇਸ਼ਵਰ ਨੇ ਛੱਡ ਦਿੱਤਾ ਸੀ? ਨਹੀਂ। ਫਿਰ ਕੀ ਕੀਤਾ? ਦੁੱਗਣੀ ਆਸ਼ੀਸ਼ ਪਰਮੇਸ਼ਵਰ ਨੇ ਅਯੂਬ ਨੂੰ ਦਿੱਤੀ। ਅੱਜ ਕੋਈ ਸਾਡੇ ਵਿਚਕਾਰ ਹੈ? ਪਿਤਾ, ਕਸ਼ਟਾਂ ਚੋਂ ਨਿਕਲ ਰਿਹਾ ਹਾਂ, ਦੁੱਖਾਂ ਚੋਂ ਨਿਕਲ ਰਿਹਾ ਹਾਂ, ਹੰਝੂਆਂ ਦੀ ਤਰਾਈ ਚੋਂ ਨਿਕਲ ਰਿਹਾ ਹਾਂ, ਆਰਥਿਕ ਸਮੱਸਿਆ ਚੋਂ ਨਿਕਲ ਰਿਹਾ ਹਾਂ, ਬਿਮਾਰੀ ਚੋਂ ਨਿਕਲ ਰਿਹਾ ਹਾਂ, ਪਰਮੇਸ਼ਵਰ ਮੈਨੂੰ ਉੱਤਰ ਦੇਵੇਗਾ, ਇਸ ਉਮੀਦ ਨਾਲ ਨਿਕਲ ਰਿਹਾ ਹਾਂ। ਤਾਂ ਸੁਣੋ, 19ਵੇਂ ਅਧਿਆਇ 'ਚ ਅਯੂਬ ਇਸ ਗੱਲ ਨੂੰ ਕਹਿ ਰਿਹਾ, ਭਲਾ ਕੀ ਮੈਨੂੰ ਤਾਂ ਯਕੀਨ ਹੈ ਕਿ ਮੇਰਾ ਛੁਡਾਉਣ ਵਾਲਾ ਜਿਉਂਦਾ ਹੈ ਅਤੇ ਉਹ ਆਖਰ ਦੇ ਵਿੱਚ ਖੜਾ ਹੋਏਗਾ। ਮੇਰਾ ਪਰਮੇਸ਼ਵਰ ਜਿਉਂਦਾ ਹੈ, ਮੇਰਾ ਛੁਡਾਉਣ ਵਾਲਾ ਜਿਉਂਦਾ ਹੈ। ਇੰਨਾ ਹੀ ਨਹੀਂ, ਇੱਕ ਹੋਰ ਜਗ੍ਹਾ ਤੇ ਇਹ ਗੱਲ ਕਹਿ ਰਿਹਾ ਹੈ, ਵੇਖਾਂਗੇ 23ਵਾਂ ਅਧਿਆਏ 10ਵਾਂ ਵਚਨ, ਅਤੇ ਉਹ ਜਾਣਦਾ ਹੈ ਕਿ ਮੈਂ ਕੈਸੀ ਚਾਲ ਚੱਲਿਆ ਹਾਂ ਅਤੇ ਉਹ ਮੈਨੂੰ ਪਾ ਲਵੇਗਾ, ਤਦ ਮੈਂ ਸੋਨੇ ਦੇ ਵਰਗਾ ਨਿਕਲਾਂਗਾ। ਮੇਰੇ ਪੈਰ ਉਹਦੇ ਰਾਹਾਂ 'ਚ ਸਥਿਰ ਰਹੇ ਅਤੇ ਮੈਂ ਉਸੇ ਦਾ ਰਾਹ ਬਿਨਾਂ ਮੋੜੇ ਫੜ ਕੇ ਰੱਖਿਆ ਅਤੇ ਉਸੇ ਹੀ ਦਾ ਕੰਮ ਕਰਨ ਤੋਂ ਨਾ ਮੈਂ ਰੁਕਿਆ ਹਾਂ ਅਤੇ ਵਚਨ ਨੂੰ ਆਪਣੀ ਇੱਛਾ ਤੋਂ ਕਿਤੇ ਜ਼ਿਆਦਾ ਵੱਧ ਕੇ ਪੂਰਾ ਕੀਤਾ ਹੈ ਅਤੇ ਆਪਣੀ ਇੱਛਾ ਨਾਲ ਪਰਮੇਸ਼ਵਰ ਦੇ ਵਚਨ ਨੂੰ ਹੀ ਮੈਂ ਅਹਿਮੀਅਤ ਦਿੱਤੀ। ਮੈਂ ਕਹਿ ਸਕਦਾ ਹਾਂ, ਅੱਜ ਮੈਂ ਅੱਗ ਵਿੱਚ ਤਾਇਆ ਜਾ ਰਿਹਾ ਹਾਂ, ਜਲਦ ਹੀ ਸੋਨੇ ਦੀ ਤਰ੍ਹਾਂ ਬਾਹਰ ਆਉਣ ਵਾਲਾ ਹਾਂ। ਮੇਰਾ ਪਰਮੇਸ਼ਵਰ ਜਿਉਂਦਾ ਹੈ। ਕਿੰਨਾ ਮਹਾਨ ਧੀਰਜ ਹੈ ਪਿਆਰਿਓ, ਭੈਣੋ ਤੇ ਭਰਾਵੋ। ਕਈ ਵਾਰ ਸਾਡੇ ਜੀਵਨ 'ਚ ਪਰਮੇਸ਼ਵਰ ਪਰਖਦਾ ਹੈ, ਸਾਡੇ ਵਿਸ਼ਵਾਸ ਦੀ ਪ੍ਰੀਖਿਆ, ਸਾਡੇ ਧੀਰਜ ਦੀ ਪ੍ਰੀਖਿਆ। ਸਾਡੇ 'ਚ ਧੀਰਜ ਕਦੋਂ ਆਏਗਾ? ਬਾਈਬਲ ਦੱਸਦੀ ਹੈ, ਦੁੱਖਾਂ ਤੋਂ ਬਾਅਦ ਅਸੀਂ ਧੀਰਜ ਨੂੰ ਸਿੱਖਦੇ ਹਾਂ। ਕਸ਼ਟਾਂ ਤੋਂ ਬਿਨਾਂ ਧੀਰਜ ਨੂੰ ਸਿੱਖਣਾ ਮੁਸ਼ਕਲ ਆ। ਜੇ ਪਰਮੇਸ਼ਵਰ ਨੇ ਤੁਹਾਡੇ ਜੀਵਨ ਦੇ ਵਿੱਚ ਦੁੱਖਾਂ ਨੂੰ ਆਗਿਆ ਦਿੱਤੀ ਹੈ ਤਾਂ ਤੁਹਾਡੇ ਜੀਵਨ ਦੇ ਵਿੱਚ ਉਹ ਧੀਰਜ ਸਿਖਾ ਰਹੇ ਆ। ਇਹ ਸੱਚ ਨੂੰ ਯਾਦ ਰੱਖੋ। ਪਰਮੇਸ਼ਵਰ ਨੇ ਤੁਹਾਡੇ ਜੀਵਨ 'ਚ ਕਿਉਂ ਆਗਿਆ ਦਿੱਤੀ ਆ? ਕਿਉਂ ਦੁੱਖ ਭੇਜੇ ਆ? ਕਿਉਂ ਬਿਮਾਰੀਆਂ ਭੇਜੀਆਂ ਹੈ? ਆਰਥਿਕ ਸਮੱਸਿਆ ਕਿਉਂ ਭੇਜੀ ਆ? ਜੋ ਤੁਹਾਨੂੰ ਸਮਝਦੀ ਨਹੀਂ, ਐਸੇ ਪਤਨੀ ਨੂੰ ਭੇਜਿਆ, ਐਸੇ ਪਤੀ ਨੂੰ ਭੇਜਿਆ। ਇਹਦਾ ਕਾਰਨ ਜਾਣਦੇ ਹੋ? ਸਭ ਕੁਝ ਗਵਾ ਕੇ ਸਿਹਤ ਤੋਂ ਬਿਨਾਂ ਤੜਫ ਰਿਹਾ ਸੀ, ਦੁੱਖ ਚੱਲ ਰਿਹਾ ਸੀ। ਅਯੂਬ ਦੇ ਕੋਲ ਆ ਕੇ ਪਤਨੀ ਕੀ ਕਹਿ ਰਹੀ ਹੈ ਜਾਣਦੇ ਹੋ? ਤੂੰ ਮਰ ਜਾ, ਜ਼ਿੰਦਾ ਕਿਉਂ ਆ? ਇਸ ਤਰ੍ਹਾਂ ਜਦ ਕਹਿ ਰਹੀ ਸੀ, ਅਯੂਬ ਕਿੰਨਾ ਧੀਰਜਵਾਨ ਹੋਏਗਾ ਪਿਆਰਿਓ। ਉਹ ਗੱਲ ਉਹ ਸਹਿ ਗਿਆ। ਇੱਕ ਸਮੇਂ ਅਯੂਬ ਕਹਿ ਰਿਹਾ, ਮੇਰੀ ਪਤਨੀ ਨੂੰ ਮੇਰੇ ਸਾਹ ਚੰਗੇ ਨਹੀਂ ਲੱਗਦੇ, ਯਾਨੀ ਮੇਰਾ ਜੀਣਾ ਚੰਗਾ ਨਹੀਂ ਲੱਗਦਾ। ਤਾਂ ਵੀ ਇਹਨਾਂ ਗੱਲਾਂ 'ਚ ਅਯੂਬ ਨੇ ਆਪਣੇ ਮੂੰਹ ਤੋਂ ਕੋਈ ਵੀ ਪਾਪ ਨਾ ਕੀਤਾ। ਤੁਹਾਡੀ ਪਤਨੀ ਜੇ ਬਾਰ-ਬਾਰ ਦੁੱਖ ਦੇ ਤਾਂ ਪਤੀਓ ਤੁਸੀਂ ਫਿਰ ਕੀ ਕਰੋਗੇ? ਧੀਰਜ ਨੂੰ ਛੱਡ ਕੇ ਉਸ ਨੂੰ ਮਾਰੋਗੇ? ਇਹ ਤੁਹਾਡਾ ਧੀਰਜ ਆ। ਜੇ ਬਾਰ-ਬਾਰ ਤੁਹਾਡਾ ਪਤੀ ਤੁਹਾਨੂੰ ਰਵਾਏ ਤਾਂ ਤੁਸੀਂ ਕੀ ਕਰੋਗੇ ਦੱਸੋ? ਹੁਣ ਕੋਈ ਫਾਇਦਾ ਨਹੀਂ ਆ ਕਹਿ ਕੇ ਮੂੰਹ 'ਚ ਜੋ ਆਇਆ ਬੋਲੋਗੇ। ਤੇਰੇ ਹੱਥ ਟੁੱਟ ਜਾਏ, ਪੈਰ ਟੁੱਟ ਜਾਣ, ਪਤਾ ਨਹੀਂ ਹੋਰ ਕੀ ਕੀ, ਮੂੰਹ 'ਚ ਜੋ ਆਇਆ ਬੋਲਦੇ ਆ। ਇਹਨਾਂ ਸਾਰੀਆਂ ਗੱਲਾਂ ਤੋਂ ਅਯੂਬ ਨੇ ਮੂੰਹ 'ਚੋਂ ਕੋਈ ਵੀ ਪਾਪ ਨਾ ਕੀਤਾ। ਇਹ ਆ, ਇਸ ਲਈ ਬਾਈਬਲ 'ਚ ਕੀ ਲਿਖਿਆ ਜਾਣਦੇ ਹੋ? ਅਯੂਬ ਨੂੰ ਤੁਸੀਂ ਨਮੂਨੇ ਦੇ ਤੌਰ ਤੇ ਸਮਝੋ। ਜਦ ਤੁਸੀਂ ਦੁੱਖਾਂ ਚੋਂ ਨਿਕਲਦੇ ਹੋ, ਜਦ ਪਰਮੇਸ਼ਵਰ ਦੁੱਖਾਂ ਦੇ ਦੁਆਰਾ ਤੁਹਾਨੂੰ ਪਰਖਦਾ ਹੈ, ਤੁਸੀਂ ਧੀਰਜ ਨੂੰ ਪ੍ਰਗਟ ਕਰਨਾ ਹੈ।
ਪਵਿੱਤਰ ਪਿਤਾ, ਮੈਂ ਕਿਉਂ ਕਲੇਸ਼ਾਂ ਚੋਂ ਨਿਕਲ ਰਿਹਾ ਹਾਂ? ਮੈਨੂੰ ਸਮਝ ਨਹੀਂ ਆ ਰਿਹਾ। ਜਦੋਂ ਐਸੀ ਕਹਿਣ ਦੀ ਸਥਿਤੀ 'ਚ ਅਯੂਬ ਸੀ, ਉਹਨੇ ਆਪਣੇ ਕਸ਼ਟਾਂ ਨੂੰ ਸਹਿ ਲਿਆ, ਦੁੱਖਾਂ ਨੂੰ ਸਹਿ ਲਿਆ, ਬਿਮਾਰੀ ਨੂੰ ਸਹਿ ਲਿਆ। ਪਿਤਾ, ਸਹਿਆ ਹੀ ਨਹੀਂ, ਮੇਰਾ ਪ੍ਰਭੂ ਚਾਹੇ ਮੇਰੀ ਜਾਨ ਵੀ ਲੈ ਲੇ, ਮੈਂ ਉਸ ਪਰਮੇਸ਼ਵਰ ਨੂੰ ਨਹੀਂ ਛੱਡਾਂਗਾ। ਇਹ ਕਹਿ ਕੇ ਤੁਹਾਡੇ ਉੱਤਰ ਦਾ ਇੰਤਜ਼ਾਰ ਕੀਤਾ। ਐਸੀ ਆਤਮਿਕਤਾ ਸਾਨੂੰ ਦੇ ਦਿਓ ਪਿਤਾ। ਸਾਡੇ ਜੀਵਨ 'ਚ ਦੁਸ਼ਮਣ ਹੋਣ ਤੇ ਵੀ ਅਸੀਂ ਆਪਣੇ ਗੁੱਸੇ ਅਤੇ ਕ੍ਰੋਧ ਤੇ ਕਾਬੂ ਕਰਕੇ ਦਾਊਦ ਦੀ ਤਰ੍ਹਾਂ, ਸੁਣੋ, ਤੁਸੀਂ ਮੇਰੇ ਤੇ ਕਿਉਂ ਪਥਰਾਵ ਕਰਨਾ ਚਾਹੁੰਦੇ ਹੋ? ਮੈਂ ਕੀ ਕੀਤਾ? ਇਹ ਦੀਨਤਾ ਹੈ, ਕੀੜੇ ਦਾ ਸੁਭਾਅ ਹੈ, ਸੱਪ ਦੀ ਤਰ੍ਹਾਂ ਵੈਰ ਕਰਨ ਵਾਲਾ ਸੁਭਾਅ ਨਹੀਂ ਆ। ਐਸੀ ਆਤਮਿਕਤਾ ਸਾਨੂੰ ਦੇ ਦਿਓ। ਸਾਡੇ ਆਲੇ ਦੁਆਲੇ ਸਤਾਉਣ ਵਾਲੇ, ਨਿੰਦਾ ਕਰਨ ਵਾਲੇ, ਪਰੇਸ਼ਾਨ ਕਰਨ ਵਾਲੇ, ਵਿਰੋਧ ਕਰਨ ਵਾਲੇ ਚਾਹੇ ਕਿੰਨੇ ਵੀ ਲੋਕ ਆ, ਚੰਦ ਦੀ ਤਰ੍ਹਾਂ ਪ੍ਰਕਾਸ਼ਮਾਨ ਹੋਣ ਵਾਲਾ ਜੀਵਨ ਸਾਨੂੰ ਦੇ ਦਿਓ। ਸਹਿਨਸ਼ੀਲ ਜੀਵਨ ਘਰ ਦੇ ਅੰਦਰ ਅਤੇ ਬਾਹਰ ਸਾਨੂੰ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।